ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਬਾਈ ਤਾਜੀ ਸੂਈ ਵੀ ਆ, ਚਵਾਈ ਆ, ਉਹਦੀ ਵੀਡੀਓ ਦੇ ਵਿੱਚ ਹੀ ਕਰਕੇ ਦਿਖਾਵਾਂਗੇ। ਇੱਕ ਗੱਭਣਾ ਕਰਮ ਵਾਲੀ ਥੋੜੇ ਕੁ ਦਿਨ ਲੈਂਦੀ ਆ, ਤੇ ਇੱਕ ਬਾਈ ਮੰਨ ਕੇ ਚੱਲੋ ਗੱਭਣਾ ਦੁੱਧੋਂ ਡਰਾਈ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ।
ਹਾਂ,
ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਹੈ ਡਾਕਟਰ?
ਠੀਕ ਆ ਬਾਈ ਜੀ, ਹੋਰ ਠੀਕ ਹੋ ਬਾਈ?
ਹੋਰ ਸੈੱਟ? ਮੈਂ ਜਮਾ ਲੀਲੀ ਸੱਤ ਦੀ ਮਿਹਰ ਆ।
ਚਲੋ ਵਧੀਆ, ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਅੱਜ।
ਹਾਂ, ਵੀਡੀਓ ਵੱਡਾ ਡਾਕਟਰ ਪਸ਼ੂ ਐਂ ਵੇਚ ਜਾਂਦੇ ਯਾਰ, ਅੱਜ ਤਾਂ ਮੈਂ ਰੋਕਾਂਗਾ। ਮੈਂ ਕਿਹਾ ਯਾਰ ਮਰੇ ਡਾਕਟਰ ਦੇ ਵੀ ਦਰਸ਼ਨ ਦੇ ਲਗੇ ਹੈ।
ਠੀਕ ਆ। ਹੂੰ, ਠੀਕ ਹੈ।
ਉਹ ਪਾ ਪਾਉਂਗਾ ਤੇਰੇ ਕੋਲੇ ਜਮਾ ਨਾਗ ਦੇ ਬੱਚੇ ਅੱਜ, ਇਹ ਕੱਚੀਆਂ ਗਾਂਆਂ ਨਹੀਂ ਪਾਉਂਦਾ ਅੱਜ।
ਹੂੰ, ਸਿਰਾ ਹੀ ਹੈ, ਡਾਇਮੰਡ ਪੀਸ ਹੀ ਹੈ।
ਹਾਂ, ਨਾ ਮੇਰਾ ਟੈਣੀ ਆ, ਪਿੰਡ ਬੁਰਜ ਰਾਜਗੜ, ਜ਼ਿਲ੍ਹਾ ਬਠਿੰਡਾ ਆ ਗਿਆ ਆਪਾਂ ਨੂੰ।
ਨਾਮ ਤੇ ਐਡਰੈਸ ਬੋਲ। ਹੂੰ, ਜ਼ਿਲ੍ਹਾ ਬਾਈ, ਤਹਿਸੀਲ ਫੂਲ ਹੈ ਨਾ।
ਹਾਂ ਜੀ ਹਾਂ, ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਮੋਬਾਈਲ ਨੰਬਰ ਬੋਲ ਦਿਓ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆ ਬੈੱਡ ਦੇ ਨੇ, ਕਿਹੜਾ ਸੂਆ ਸੂਈ ਵੀ ਆ,
ਆ ਇਹਦਾ ਡਾਕਟਰ ਪਹਿਲੇ ਸੂਏ ਸੂਈ ਆ ਡੱਬੀ ਬੈੜ, ਇਹਨੂੰ ਮੰਨ ਕੇ ਚੱਲ ਹੋ ਗਏ ਹੋਣਗੇ ਦਸ ਕੁ ਦਿਨ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਬੱਚੀ ਇਹਦੇ ਮਗਰ ਲਾਲ।
ਬੱਚਾ ਮਗਰ ਬੱਚੀ ਆ ਖੜੀ ਆ ਲਾਲ ਰੰਗ ਦੀ, ਤੇ ਮੰਨ ਕੇ ਚੱਲ ਦਸ ਕੁ ਦਿਨ ਹਨਾ ਹੋ ਗਏ।
ਹਾਂ ਹਾਂ, ਇਹ ਥੋੜੀ ਜਿਹੀ ਨਿੱਕੀਆਂ ਚ ਪੈਂਦੀ ਆ ਜਲ, ਇਹ ਜਲ ਸੈਂਟ ਹਾਊਸ ਚ ਪਈ ਤੇ ਮੰਨ ਕੇ ਚੱਲ ਸੋਲਾਂ ਕਿਲੋ ਦੁੱਧ ਹੋਊ ਇਹਦੇ ਥੱਲੇ ਨੈਟ ਜਮਾ।
ਹਾਂ, ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ।
ਹਾਂ, ਥਣ ਤੁਹਾਡਾ ਡਾਕਟਰ ਬਹੁਤ ਚੰਗਾ, ਭਾਂਡਾ ਹੀ ਬਹੁਤ ਚੰਗਾ ਬੱਚੀ ਦਾ। ਆ ਸੀਲ ਵੀ ਡਾਕਟਰ ਇੰਨੀ ਆ, ਤੂੰ ਗੱਲਾਂ ਹੀ ਛੱਡ ਦੇ।
ਹੂੰ, ਖੋਲ ਲੈ ਮੜੀ, ਤੋੜ ਕੇ ਦਿਖਾਈ ਇੱਕ।
ਹਾਂ, ਸੀਲ ਸੂਲ ਦਾ ਵੀ ਕੋਈ ਅੰਤ ਨਹੀਂ।
ਕੱਦ ਠੀਕ ਆ ਬਈ, ਛੋਟੀਆਂ ਚ ਆ ਜਾਂਦੀਆਂ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਥਣ ਚੰਗਾ।
ਹਾਂ, ਕੱਦ ਦਾ ਮੜਾ ਦਰਵੇਨਾ ਹੀ ਆ ਡਾਕਟਰ, ਪਰ ਗੁਣ ਬਾਹਲੇ ਆ।
ਬਾਕੀ ਚਵਾਈ ਕਰਕੇ ਦਿਖਾਵਾਂਗੇ। ਬੱਚਾ ਮਗਰ ਬੱਚੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਬੱਚੀ ਆ, ਹਾਂ, ਸਾਹੀ ਵਾਲ ਬੱਚੀ ਆ, ਬੱਚੀ ਤਾਂ ਬਹੁਤ ਚੰਗੀ ਆ ਡਾਕਟਰ।
ਹਾਂ, ਬੱਚੀ ਵੀ ਚੰਗੀ ਆ। ਹੂੰ, ਤੇ ਫੇਸ ਦੀ ਬਿਊਟੀ ਦਿਖਾਉਂਦੇ ਆ, ਫੇਸ ਦੀ ਬਿਊਟੀ ਵੀ ਕਮਾਲ ਆ।
ਇਹ ਡਾਕਟਰ ਜਲ ਇਹ ਨਾ ਇਹ ਡੱਬੀਆਂ ਨਿੱਕੀਆਂ ਛੋਟੀ ਗੋਡੀ ਵਾਲੀਆਂ ਨਹੀਂ ਹੁੰਦੀਆਂ, ਉਹਨਾਂ 'ਚ ਪੈ ਗਈ ਇਹ।
ਹੂੰ, ਸਹੀ ਆ। ਹੂੰ, ਕੀ ਬਾਤ ਆ।
ਹੈਂ, ਪਹਿਲਾ ਸੂਆ ਬੱਚੀ ਆ ਲੈ।
ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਮੈਂ ਕਹਿੰਦਾ ਇੱਕ ਨੰਬਰ
ਬਾਕੀ ਤੋਰਾ ਚੈੱਕ ਕਰ ਲਿਓ ਕਰਮ ਵਾਲੀ ਦਾ, ਲੇਵਾ ਕਮਾਲ ਦਾ, ਦੁੱਧ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ। ਬਾਕੀ ਦੁੱਧ ਵਾਲਾ ਪੀਸ ਆ।
ਪੂਰੀ ਸਿਰਾ ਡਾਕਟਰ, ਸਿਰਾ ਜਿਹਨੂੰ ਕਹਿੰਦੇ ਹੁੰਦੇ ਆ।
ਹੂੰ, ਦੁੱਧ ਵਾਲਾ ਪੀਸ ਆ ਕਿ ਨਹੀਂ?
ਹਾਂ ਹਾਂ,
ਹੂੰ, ਲੈ ਬਰੀਡ ਇੱਕ ਨੰਬਰ।
ਆਪਾਂ ਮੰਨ ਕੇ ਚੱਲ ਇਹਦੇ ਇਹਦੇ ਥੱਲੇ ਆਪਾਂ ਅੱਠ ਲੀਟਰ ਰੱਖਿਆ ਹਨਾ, ਤੇ ਦੁੱਧ ਹੋਊਗਾ ਇਹਦੇ ਥੱਲੇ ਸੋਲਾਂ ਕਿਲੋ।
ਠੀਕ ਆ,
ਲੈ ਐਡੀ ਠੰਡੀ ਆ ਲੈ ਨਾ।
ਠੀਕ ਆ। ਲੈ ਰੱਸਾ ਸਿੜਤਾ ਧੌਣ ਤੇ ਗਲੀ ਦੇ ਵਿਚਾਲੇ ਖੜਾ ਲਈ ਬਾਈ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਲੈ, ਮੈਂ ਕਿਹਾ ਕੋ ਮਰਜੀ ਕਰੀ ਜਾਈ ਡਾਕਟਰ, ਕੋ ਮਰਜੀ ਕਰੀ ਜਾਵੇ ਅਗਲਾ। ਲੈ ਹਾਂ, ਆ ਮੜਾ ਜਿਹਾ ਇਹਦਾ ਨੌ ਕਢਾਉਣ ਵਾਲਾ, ਮੜਾ ਨੌ ਦੀ ਤਕਲੀਫ ਮੰਨਦੀ ਆ ਮਾੜੀ ਜੀ।
ਹਾਂ, ਥੋੜੀ ਮੰਨਦੀ ਆ ਪੈਰ ਦੀ।
ਹਾਂ ਹਾਂ, ਮਾੜਾ ਜਿਹਾ ਨਾ ਨੌ ਕਢਾਉਣ ਵਾਲਾ ਇਹਦਾ ਇੱਕ ਨੌ ਦੀ ਤਕਲੀਫ ਮੰਨਦੀ ਆ।
ਹਾਂ ਠੀਕ ਆ ਬਾਈ। ਹੂੰ
ਅੱਜ ਨਾ ਮੈਂ ਲਾਇਆ ਸੀ ਫੋਨ ਤੇ ਉਹ ਕਹਿੰਦਾ ਯਾਰ ਮੈਂ ਹਲੇ ਮੇਰੇ ਕੋਲੇ ਦੋ ਦਿਨ ਟਾਈਮ ਆ ਨਹੀਂ ਹੈਗਾ, ਕਹਦਾ ਨੇ ਮਾੜਾ ਜਿਹਾ ਨੌ ਦੀ ਤਕਲੀਫ ਮੰਨਦੀ ਆ।
ਹੂੰ ਠੀਕ ਆ ਬਾਈ। ਮੁੱਲ ਕੀ ਆ ਸਾਹਿਬ ਜੀ ਇਹਦਾ ਫਿਰ?
ਮੁੱਲ ਤਾਂ ਡਾਕਟਰ ਮੁਫਤ ਹੀ ਆ ਯਾਰ।
ਠੀਕ ਆ। ਹੂੰ, ਕੀ ਆ ਫਿਰ ਵੀ ਜਾਇਜ਼ ਆ।
ਹਾਂ, ਸੱਠ ਹਜ਼ਾਰ ਦੀ ਦੇ ਦਾਂਗੇ ਡਾਕਟਰ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸੱਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ ਹੋਈ।
ਹਾਂ, ਦੁੱਧ ਆਪਾਂ ਆਪਾਂ ਸੋਲਾਂ ਕਿਲੋ ਕਹਿ ਕੇ ਦਿੱਤਾ, ਨੌ ਕਿਲੋ ਵੀ ਹੋਊ ਡੰਗ ਦਾ।
ਹੂੰ, ਠੀਕ ਆ ਬਾਈ।
ਹਾਂ
ਹੂੰ, ਦੁੱਧ ਬਾਈ ਕਹਿੰਦਾ ਪੂਰਾ ਵੱਧ ਹੀ ਨਿਕਲੂਗਾ। ਬਾਕੀ ਹੁਣ ਚਵਾਈ ਕਰਕੇ ਦਿਖਾਣੇ, ਸੁਬਾਹ ਦੀ ਚਵਾਈ ਕਰ ਲਿਓ ਬਾਈ।
ਹਾਂ, ਚੁਆਈ ਦਾ ਆਪਾਂ ਡਾਕਟਰ ਚੁਆਈ ਕਰੇ ਬਿਨਾਂ ਤਾਂ ਗਾਂ ਹੀ ਨਹੀਂ ਦੇਣੀ।
ਹੂੰ, ਸਹੀ ਆ ਬਾਈ। ਹੂੰ ਹੂੰ ਠੀਕ ਆ,
ਜੇ ਗੱਬੜਾ ਦਾ ਕੀ ਕਹਿਣਾ, ਨਹੀਂ ਆਪਾਂ ਚੁਆਈ ਕਰੇ ਬਿਨਾਂ ਗਾਂ ਹੀ ਨਹੀਂ ਦੇਣੀ ਬਸ।
ਠੀਕ ਆ ਬਾਈ। ਹੂੰ,
ਐ ਜਮਾਂ ਤਸੱਲੀ ਕਰਾ ਕੇ ਗਾਂ ਦੇਈਦੀ ਆ।
ਠੀਕ ਆ ਬਾਈ।
ਹਾਂ,
ਅੱਗੇ ਬਾਈ ਦੋ ਨੰਬਰ ਕਿਹੜਾ ਸੂਆ?
ਆਹ ਡਾਕਟਰ ਇਹ ਤੀਜੇ ਸੂਏ ਗਾਂ ਸੂਣ ਵਾਲੀ ਆ ਤੇ ਬਸ ਮੰਨ ਕੇ ਚੱਲ ਪੰਜ ਕੁ ਦਿਨ ਲਊਗੀ ਤੇ ਇਹਦਾ ਬਸ ਫਿਰ ਆ ਇਹਦਾ ਸਿਲਵਰ ਦਾ ਬੱਠਲ ਹੀ ਲੱਗਿਆ ਡਾਕਟਰ ਥੱਲੇ ਬੱਸੀ ਦੇ।
ਕਿੰਨੇ ਦਿਨ ਲਊ? ਪੰਜਾਂ ਦਿਨਾਂ ਬਾਈ। ਲੇਵਾ ਦੇਖ, ਪੰਡ ਵਾਲਾ ਲੱਗਿਆ। ਹੂੰ, ਸਹੀ ਗੱਲ।
ਹਾਂ, ਲਾ ਲਾ ਲਾ, ਇਹਦਾ ਸਿਲਵਰ ਦਾ ਬੱਠਲ ਹੀ ਲੱਗਾ, ਇਹਦਾ ਕੁਛ ਵੀ ਨਹੀਂ ਗਾਂ ਨੇ ਬਣੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਕਿਆ ਬਾਤ।
ਲਾ, ਆਦਾ ਪੰਜ ਦਿਨ ਹੋਰ ਪਏ ਆ ਹਲੇ।
ਢੁੱਲ ਬੋਲੀ ਪਈ ਆ, ਸਾਰੀਆਂ ਬਾਲਟਨ ਲਾ ਕੱਢੋ। ਹਾਂ, ਪੂਰਾ ਪੰਡ ਵਾਲਾ ਲੇਵਾ, ਪੂਰਾ ਫੁੱਲ ਟਾਈਟ ਕਰ ਲੈਣਾ ਲੇਵਾ ਕਿ ਨਹੀਂ?
ਆਦਾ ਮੈਂ ਕਹਿੰਦਾ ਡਾਕਟਰ ਗਾਂ ਨੇ ਪਈ ਕੇ ਸੂਣਾ, ਇੰਨੀ ਚੰਗੀ ਬਹਿੜਾ, ਤੀਜਾ ਸੂਆ ਸੂਗੀ।
ਹੂੰ, ਸਹੀ ਗੱਲ ਆ, ਸਹੀ ਆ ਬਾਈ। ਹੂੰ,
ਯਾਰ ਅੱਜ ਪੀਸ ਚੰਗਾ ਪਾ, ਜਮਾ ਸਿਰਾ ਪੀਸ ਪਾਉਣਾ ਅੱਜ ਆਪਾਂ।
ਠੀਕ ਆ। ਹੂੰ, ਸਹੀ ਗੱਲ ਆ ਬਾਈ।
ਲਾ
ਬਿਊਟੀ ਕਮਾਲ, ਕੱਲੀ ਕੱਚੀ ਆ, ਦੋ ਤੋਂ ਚਾਰ ਜਾਂ ਪੰਜ ਕੁ ਦਿਨ ਲਊ ਬਸ।
ਬਸ ਪੰਜ ਕਿਤੇ ਲਊਗੀ ਡਾਕਟਰ, ਦੇਖ ਲੈ ਡਾਕਟਰ ਦਾ ਮੂੰਹ ਮਾਂ ਦੇਖ ਬੱਚੀ ਦਾ।
ਹਾਂ, ਬਿਊਟੀ ਚੈੱਕ ਕਰ ਲਓ, ਕੱਦ ਇੱਕ ਨੰਬਰ, ਕਿਆ ਬਾਤ ਆ ਬਾਈ।
ਹਾਂ, ਆ ਭਈਆ ਮੈਂ ਕਹਿੰਦਾ ਡਾਕਟਰ ਲਾਉਣ ਲੂਣ ਵਾਲੀ ਦਾ ਤੂੰ ਕਮਾਲ ਕਰ ਦੇਣੀ ਆ ਗਾਂ ਨੇ।
ਲਾਹੂਗੀ ਬਾਲਾ ਯਾਰ ਹਨਾ। ਹੂੰ, ਜਿਹੜੇ ਹਿਸਾਬ ਨਾਲ ਬੈੱਡ ਦੀ ਤਿਆਰੀ ਆ ਨਾ, ਲਾਉਣ ਵਾਲੇ ਤਾਂ ਗਰਦ ਕੱਢ ਦੂਗੀ।
ਲੈ ਪਿੰਡਾ ਦੇਖ ਡਾਕਟਰ, ਹੱਥ ਤਿਲਕਦਾ ਲੈ।
ਹੂੰ, ਸਹੀ ਗੱਲ, ਕਿਆ ਬਾਤ ਆ।
ਹਾਂ ਲੈ ਹੱਥ,
ਮੂਹਰੋਂ ਲੇਵਾ ਚੈੱਕ ਕਰਵਾਣੇ, ਇੱਕ ਨੰਬਰ ਲੇਵਾ, ਥਾਣੀ ਬੜਾ ਚੰਗਾ ਲੱਗਾ।
ਮੈਂ ਕਿਹਾ ਡਾਕਟਰ ਹੱਥ ਤਿਲਕਦਾ, ਹੱਥ ਲਾ ਇੱਥੇ ਖੜਾ ਕੇ ਪਹੁੰਚ ਹੋਈ ਜਾਏ ਲੈ,
ਸਹੀ ਗੱਲ, ਠੰਡੀ ਬੋਲੀ ਆ, ਜਿਵੇਂ ਮਰਜੀ ਜਿੱਥੇ ਮਰਜੀ ਖੜਾ ਕੇ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਕੋਈ ਟੈਨਸ਼ਨ ਹੀ ਨਹੀਂ।
ਹੂੰ,
ਲੈ
ਦੁੱਧ ਵਾਲਾ ਪੀਸ ਆ ਭਰਾ ਇਹ ਕਿ ਨਹੀਂ?
ਡਾਕਟਰ ਇਹ ਇਹਦਾ ਸਿਆਉਣਾ ਸਿਆਉਣਾ ਜਮਾ ਲੈ, ਕੋਈ ਢੂਈ ਨਹੀਂ ਚੱਕਦੀ, ਕੋਈ ਹੋਰ ਨਹੀਂ।
ਹੂੰ, ਸਿਆਉਣਾ, ਸਹੀ ਆ। ਹੂੰ ਹੂੰ, ਕਿਆ ਬਾਤ ਆ, ਜਮਾ ਓਕੇ ਆ ਬਾਈ।
ਹਾਂ ਲੈ ਠੀਕ ਆ, ਜਮਾ ਕੋਕਾ ਪੀਸ ਅੱਜ ਰੱਖਿਆ ਤੇਰੇ ਵਾਸਤੇ ਮੈਂ।
ਕੋਕਾ ਪੀਸ, ਕੋਕਾ ਪੀਸ ਜਮਾ।
ਲੈ ਥੱਲੇ ਥੱਲਿਓਂ ਦਿਖਾ ਦੂੰ ਬੱਸੀ, ਭਾਵੇਂ ਇੱਥੇ ਚੋਲੇ ਡਾਕਟਰ ਅਗਲਾ।
ਮੁੱਲ ਫਿਰ ਜਾਇਜ਼ ਲੈ।
ਲੈ ਹਾਂ ਹਾਂ ਲੈ ਭਾਵੇਂ ਮਾਲ ਆਪਾਂ ਜਾਂ ਡਾਕਟਰ ਨੇੜੇ ਕਰਕੇ ਦਿਖਾ, ਮਾਲ ਆਪਾਂ ਇਮਾਨਦਾਰੀ ਨਾਲ ਡਾਕਟਰ ਵੇਚਣਾ।
ਮੈਂ ਯਾਰ ਆ ਬਾਈ ਦੀ ਖਾਸੀਅਤ ਆ ਗਈ, ਐ ਬਾਈ ਮਾਲ ਚੰਗਾ ਲੈਂਦਾ ਵੀ, ਐ ਨਹੀਂ ਵੀ ਲੱਤ ਮਾਰੂਗੀ ਕਿ ਨਹੀਂ। ਹੂੰ ਹੂੰ, ਲੈ।
ਲੈ ਭਾਵੇਂ ਚਾਰ ਸਪੇਰੇ ਦੀ ਨਾ ਛੱਡ ਕੇ ਹਨਾ, ਭਾਵੇਂ ਦੂਜੇ ਪਾਸੇ ਦੀ ਆ ਬੈਠੀ ਜਾਈਂ ਗਾਈਆਂ ਥੱਲੇ।
ਹੂੰ, ਲੈ ਬਈ, ਠੰਡੀ ਦੇ ਤਾਂ ਬਾਈ ਨੇ ਨਾ ਸਾਰੇ ਮੰਨ ਕੇ ਚੱਲ ਵਿਹਾਰ, ਜਿਵੇਂ ਕਹਿੰਦੇ ਨਾ ਵੀ ਚਾਰੇ ਪਾਸੇ ਦੀ ਬਹਿ ਕੇ ਦਿਖਾਤਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਲੈ ਲੈ ਕਿਉਂ ਠੀਕ ਆ। ਹਾਂ, ਇਹਦਾ ਇੱਥੇ ਹੀ ਖੜੀ ਰਹਿਣਾ ਕਰਮ ਵਾਲੀ ਨੇ। ਚੌਂਕ ਚੌਂਕ ਡਾਕਟਰ ਬਾਹਲੀ ਆ ਗਾਂ ਦੀ, ਬਾਹਲੀ ਚੌਂਕ ਆ ਬੱਚੀ ਦੀ।
ਸਹੀ ਆ ਬਾਈ।
ਦੇਖ ਇਹਦਾ ਮੁੱਲ ਤਾਂ ਡਾਕਟਰ ਬਸ ਥੋੜਾ ਹੀ ਪਾਵਾਂਗੇ ਆਪਾਂ, ਮਾਲ ਆਪਣਾ ਬੇਕੋ ਦੀ ਜਾਂਦਾ।
ਕੀ ਮੁੱਲ ਆ ਫਿਰ? ਜਾਇਜ਼ ਜਾਇਜ਼ ਮੁੱਲ। ਹੂੰ,
ਨੱਬੇ ਹਜ਼ਾਰ ਦੀ ਡਾਕਟਰ ਦੇ ਦਿਆਂਗੇ।
ਚੱਕ ਬਾਈ, ਨੱਬੇ ਹਜ਼ਾਰ ਦੀ ਬੈਡ ਬਾਈ ਕਹਿੰਦਾ ਦੇ ਦਾਂਗੇ, ਜਮਾ ਠੀਕ ਆ ਬਾਈ ਮੁੱਲ, ਕੋਈ ਨਹੀਂ ਮਾਨਤਾਨ ਹੋ ਜਾਊਗਾ।
ਠੀਕ ਆ, ਹੈਂ ਠੀਕ ਆ ਨਾ। ਨਾ ਲੈ ਇਹੋ ਜਿਹੀਆਂ ਬੱਚੀਆਂ ਕਿਹੜਾ ਨੱਬੇ ਨੱਬੇ ਨੂੰ ਦਿੰਦਾ ਡਾਕਟਰ।
ਹਾਂ, ਬੈਡ ਚੰਗੀ। ਲੈ ਲੇਵਾ ਤਾਂ ਦੇਖ ਯਾਰ।
ਲੈ
ਹੂੰ, ਹਜੇ ਤਾਂ ਤਿਆਰੀ ਕਰਨੀ ਆ ਬੈਡ ਨੇ।
ਕਿਉਂ ਹਲੇ ਤਾਂ ਕਰਨੀ ਆ, ਹਲੇ ਤਾਂ ਕਿਹੜਾ, ਹਲੇ ਤਾਂ ਸ਼ੁਰੂ ਹੀ ਹੋਈ ਆ।
ਹਾਂ, ਹਜੇ ਤਾਂ ਸਟਾਰਟਿੰਗ ਹੀ ਹੋਇਆ ਲੇਵਾ।
ਹਾਂ,
ਹਾਂ, ਬਾਕੀ ਥਣ ਬੜਾ ਕਮਾਲ ਦਾ ਲੱਗਿਆ ਯਾਰ, ਇੱਕ ਨੰਬਰ ਥਣ।
ਮੈਂ ਕਹਿੰਦਾ ਡਾਕਟਰ ਤੂੰ ਬਾਲਟੀਆਂ 'ਚ ਮੋੜ ਨਾ ਕਰੂ।
ਹੂੰ, ਸਹੀ ਆ ਬਾਈ।
ਹੈਂ, ਇਹ ਨਹਾਉਣ ਵਾਲੀ ਬਾਲਟੀ ਰੱਖਣੀ ਪੈਂਦੀ ਆ ਥੱਲੇ ਦੇ, ਫੇਰ ਚੋਣੀ ਪੈਂਦੀ ਆ।
ਹੂੰ ਬਾਈ, ਜਿਹੜੇ ਹਿਸਾਬ ਨਾਲ ਅੱਜ ਤਿਆਰੀਆਂ ਨਾ, ਪੰਜਾਂ ਦਿਨਾਂ ਨੂੰ ਤਾਂ ਬੈਠ ਨੇ, ਮੈਂ ਕਹਿੰਦਾ।
ਪੰਜਾਂ ਦਿਨਾਂ ਦਾ ਡਾਕਟਰ ਗਾਂ ਨੇ ਦੱਸਣਾ।
ਹੂੰ,
ਪੰਜਾਂ ਦਿਨਾਂ ਤਾਂ ਐ ਕਹੂਗੀ ਵੀ ਪਰੇ ਹੋ ਕੇ ਗੱਲ ਕਰੀ।
ਪਰੇ ਹੋ ਕੇ ਗੱਲ ਕਰੀ। ਅੱਗੇ ਲਾ।
ਇੱਕ ਸੀਲ ਠੰਡਾ ਡਾਕਟਰ ਯਾਰ, ਆ ਚੌਂਕ ਬਾਹਲੀ ਆ ਗਾਂ ਚ।
ਹਾਂ, ਚੌੜੀ ਚੂੜੀ ਬਹੁਤ ਆ, ਉੱਤੋਂ ਪੱਧਰ ਆ ਗਈ।
ਲੈ ਚੌੜੀ ਦਾ ਡਾਕਟਰ ਬਹੁਤ ਆ ਗਾਂ, ਸਮੀ ਵੀ ਬਹੁਤ ਆ ਬੱਸੀ।
ਹੂੰ ਹੂੰ ਲੈ ਕਿਆ ਲੇਖਾ ਹੀ ਨਹੀਂ ਕੋਈ, ਸਹੀ ਬਾਤ ਆ।
ਲੇਵੇ ਲੂਵੇ ਦਾ ਕੋਈ ਅੰਤ ਨਹੀਂ, ਥਾਂ ਦਾ ਕੋਈ ਲੇਖਾ ਹੀ ਨਹੀਂ ਡਾਕਟਰ। ਲੈ ਲੈ ਕਿਉਂ ਕੋਈ ਛੈੜ ਨਹੀਂ, ਕੁਛ ਨਹੀਂ ਗਾ।
ਲੈ ਐ ਦੇਖੀ, ਇੱਕੋ ਜਿਹਾ ਲੇਵਾ ਹਨਾ, ਐ ਨਹੀਂ ਕੋਈ ਉਹ ਵੀ ਭਲਾ ਭਲਾਈਆਂ ਨਹੀਂ ਕਰੀਆਂ ਹਨਾ।
ਲੈ ਹਾਂ, ਕੋਈ ਛੈੜ ਨਹੀਂ, ਕੁਛ ਨਹੀਂ ਜੀ, ਨਾ ਕੁਛ ਨਹੀਂ ਭੋਲਾ ਭੋਲਾ। ਆਹ ਡਾਕਟਰ ਹੈਗੀ ਛੇ ਮਹੀਨੇ ਦੀ ਗੱਭਣ, ਦੁੱਧੋਂ ਛੱਡਤੀ ਇਹ, ਚੈੱਕ ਪਾਸ ਆ ਛੇ ਮਹੀਨੇ ਦੀ, ਅਗਲਾ ਆਪਦੀ ਕਰਾ ਕੇ ਲੈ ਜੇ।
ਅੱਗੇ ਚੈੱਕ ਪਾ, ਚੈੱਕ ਪਾਸ ਹੈ ਇਹ, ਅਗਲਾ ਆਪਦੀ ਕਰਾ ਲਿਆ ਨਾ ਬਾਈ।
ਇਹ ਦੂਜਾ ਸੂਆ ਸੂਗੀ, ਪਹਿਲੇ ਸੂਏ ਦੇ ਤਲੇ ਚੌਵੀ ਕਿਲੋ ਦੁੱਧ।
ਹੂੰ ਓਕੇ ਬਾਈ,
ਹਾਂ, ਇਹ ਆਪਾਂ ਤੋਂ ਬੱਛੀ ਗਈ ਸੀ।
ਠੀਕ ਆ,
ਹਾਂ, ਉਦੋਂ ਆਪਾਂ ਵੇਚੀ ਸੀ ਇੱਕ ਪੰਜ ਦੀ, ਇਹ ਚੌਵੀ ਕਿਲੋ ਜਮਾ ਸੱਜਰ ਦਾ ਦੁੱਧ ਚੋਗੇ।
ਠੀਕ ਆ, ਠੀਕ ਆ ਬਾਈ।
ਹੁਣ ਬੰਦੇ ਮੈਨੂੰ ਕਹਿੰਦੇ ਯਾਰ ਗਾਂ ਵਿੱਚ ਉਹ ਸੱਜਰ ਲੈ ਗਏ, ਇਹ ਆਪਾਂ ਵਿੱਚ ਕੱਟ ਲਈ।
ਹੂੰ ਠੀਕ ਆ।
ਹੈਂ, ਹੁਣ ਛੇ ਮਹੀਨੇ ਦੀ ਗੱਭਣ ਆ ਇਹ।
ਹੂੰ ਠੀਕ ਆ ਜੀ। ਦੁੱਧੋਂ ਡਰਾਈ ਆ।
ਹਾਂ, ਦੁੱਧੋਂ ਤਾਂ ਫਿਰ ਹੁਣ ਡਾਕਟਰ ਛੱਡਤੀ, ਉਸਨੂੰ ਬੱਛੂ ਬਣੂ ਬਹੁਤ ਫਿਰ।
ਹੂੰ ਹਾਂ ਹਾਂ, ਫੇਸ ਦੀ ਬਿਊਟੀ ਬੜੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪਾਉਣਾ।
ਹੁਣ ਦੂਜਾ ਸੂਆ ਹੁਣ ਸੂਗੀ ਹਲੇ। ਦੇਖ ਲੈ ਡਾਕਟਰ, ਫੰਡਰ ਬੱਛੀਆਂ ਪਾਲਣ ਨਾਲ ਦਾ ਲੋਟ ਆ।
ਹੂੰ ਸਹੀ ਗੱਲ ਆ ਬਾਈ।
ਦੇਖ ਲੈ, ਹੈਂ, ਫੰਡਰ ਗਾਈਆਂ ਪਾਲਣ ਨਾਲ ਦਾ ਲੋਟ ਆ।
ਹੂੰ ਬਾਕੀ ਜਿੱਦੇ ਤਿਆਰ ਹੋ ਗਈ ਵੜ ਦੱਸੂਗੀ।
ਲੈ ਨਾਚਦੀ ਆ, ਨਾਚਦੀ।
ਹੂੰ ਹੂੰ ਕਿਉਂ ਲੈ ਆਹ ਕੁਛ ਭਾਲਦੀਆਂ ਤੂੰ।
ਕਿਉਂ ਕਿਉਂ ਹਾਂ ਕਿਉਂ ਠੀਕ ਆ।
ਹਾਂ ਠੀਕ ਆ, ਜਮਾ ਠੀਕ ਆ।
ਲੈ
ਕਿਆ ਬਾਤ ਆ ਬਾਈ।
ਕੱਦ ਡਾਕਟਰ ਬਾਹਲਾ ਬੱਛੀ ਦਾ, ਕੱਦ ਬਾਹਲਾ।
ਬਾਕੀ ਤਾਜੀ ਦਾ ਰਿਕਾਰਡ ਬਹੁਤ ਚੰਗਾ ਦੱਸਿਆ ਬਾਈ ਨੇ।
ਲੈ ਲੈ ਦੇਖਿਆ, ਹੈਂ, ਆ ਜਾਣਾ ਬੱਛੀ ਚ।
ਲੈ ਹੂੰ
ਲੈ
ਸਹੀ ਆ। ਲੈ ਕਿਆ ਬਾਤ ਆ।
ਕਿਉਂ ਦੇਖਿਆ, ਤੈਨੂੰ ਭੰਗੜਾ ਪਾ ਕੇ ਦਿਖਾਉਂਦੀ ਆ ਘੋੜੀਆਂ ਵਾਂਗੂ, ਦੇਖ ਹੈਂ, ਜਿਵੇਂ ਘੋੜੀਆਂ ਨਹੀਂ ਲਾਈ ਹੁੰਦੀ ਘੋੜੀ ਰੱਸੇ ਤੇ, ਐ ਨੱਚਦੀ ਆ ਬੱਛੀ।
ਠੀਕ ਆ। ਹੂੰ
ਕਿਉਂ ਹੈ
ਹੂੰ ਮਸਤੀ ਕਰਦੀ ਆ।
ਕਿਉਂ ਡਾਕਟਰ ਦੇਖਿਆ?
ਉਸ ਤਾਂ ਮੌਸਮ ਠੰਡਾ ਹੋ ਗਿਆ ਕਿ ਨਹੀਂ?
ਹਾਂ, ਨਹੀਂ ਬੱਚਿਆਂ ਦੀ ਜਾਨ ਹੀ ਬਾਹਲੀ ਆ।
ਹੂੰ ਜਾਨ ਹੀ ਬੜੀ ਆ। ਹੂੰ
ਇੱਕ ਡਾਕਟਰ ਬੱਚੀਆਂ ਚੰਗੀਆਂ ਲੈਣਾ ਯਾਰ, ਉਹਦਾ ਮੈਂ ਲੈਂਦੇ ਨਹੀਂ ਦੂਜੀਆਂ ਮੌਕ ਦੇ ਘਰ ਤਾਂ
ਸਹੀ ਆ ਬਾਈ। ਹੂੰ ਠੀਕ ਆ। ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ
ਡਾਕਟਰ ਲੈਣ ਦੇ ਨਹੀਂ ਕਰਦੀਆਂ।
ਲੈਣ ਦੇਣੀ ਕਰ ਦੋ।
ਪੰਜਾਹ ਹਜ਼ਾਰ ਦੀ ਦੇ ਦੇਂਗੇ। ਬਾਲ ਦਿਖਾ ਬੱਚੀ ਦਾ ਤੂੰ, ਦੇਖ ਇੱਧਰ।
ਠੀਕ ਆ।
ਲੈ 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 ਦੇਖਿਆ, ਲੈ ਥਣ ਤਾਂ ਪਾਇਆ ਫਣ ਸਰਕਾਰ ਗਏ।
ਪੰਜਾਹ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਬਲ ਬੁਲ ਬਹੁਤ ਪਏ ਆ। ਥਣ ਦਿਖਾ ਦੇ ਥਣ।
ਲੈ ਬੜਾ ਚੰਗਾ ਥਣ ਲੱਗਿਆ, ਭਾਵੇਂ ਆਈਂ ਬਹਿ ਜੇ।
ਹੂੰ ਥਣ ਬਹੁਤ ਚੰਗਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ।
ਲੈ ਲੈ ਹਾਂ, ਸੀ ਲੈਣੀ ਆ
ਹੂੰ ਤੇ ਇਹਦੀ ਚਵਾਈ ਆ ਜਿਹੜੀ ਕਰ ਦੋ ਬਾਈ ਸ਼ੁਰੂ। ਲੈ ਬਾਈ ਨਿਆਣਾ ਨਿਊਣਾ ਪਾ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਡਾਕਟਰ, ਸੀਲ ਸੂਲ ਦਾ ਤਾਂ ਕੋਈ
ਹੂੰ ਅੰਤ ਹੀ ਨਹੀਂ ਕੋਈ, ਜਿਵੇਂ ਮਰਜ਼ੀ ਨਿਆਣਾ।
ਅੰਤ ਹੀ ਨਹੀਂ ਕੋਈ। ਡਾਕਟਰ ਲਈ ਦੇ ਮਾਰ ਯਾਰ, ਠੰਡਾ ਪਤਾਸਿਆ ਵਰਗਾ ਉਹਦਾ ਲਈ ਦੇ ਨਹੀਂ ਦੂਜਾ ਤਾਂ
ਹੂੰ ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਨਿਆਣਾ ਪਾ ਕੇ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਦਾ ਤਾਂ ਡਾਕਟਰ ਕੋਈ ਅੰਤ ਨਹੀਂ ਨਾ, ਕੋਈ ਟੈਨਸ਼ਨ ਨਹੀਂ ਗੀ।
ਹੂੰ
ਮੈਂ ਤਾਂ ਮਾਰਤਾ ਯਾਰ ਨਾ ਲੈਬ ਤੇ ਮੈਂ ਕਹਿ ਰਹੀ ਲੀਲੀ ਸੱਤ ਵਾਲੀ ਮੇਰਾ ਹਨਾ, ਪੂਰਾ ਨਾਂ ਬਣਾਇਆ ਵਾ ਗਾਂਆਂ ਦਾ।
ਹੂੰ। ਸਹੀ ਗੱਲ ਆ ਬਾਈ। ਹੂੰ।
ਉਹ ਦੂਜੀਆਂ ਨਹੀਂ ਆਪਾਂ ਲੈ ਦੇ, ਉਹ ਚੰਗੇ ਮਾਲ ਨਾਲ ਹੀ ਨਾਂ ਬਣਦਾ,
ਹੂੰ। ਸਹੀ ਗੱਲ ਆ ਬਾਈ। ਹੂੰ।
ਮਾੜੇ ਮਾਲ ਨਾਲ ਨਾਂ ਨਹੀਂ ਬਣਦਾ। ਇਹ ਗਾਹਕ ਦੂਜੀ ਵਾਰ ਆਇਆ ਹੀ ਨਾ, ਉਹ ਤੇ ਕਮੀ ਵਾਲੀ ਭੇਜਤੀ ਆਪਾਂ ਹਨਾ, ਉਹ ਕੋਈ ਫਾਇਦਾ ਨਹੀਂ ਇਹਨਾਂ ਕੰਮਾਂ 'ਚ।
ਹੂੰ। ਹੂੰ। ਸਹੀ ਗੱਲ ਆ। ਹੂੰ।
ਆ ਮਾੜਾ ਜਿਹਾ ਜੀ ਗਾਂ ਦਾ ਨਾ ਨਹੁੰ ਕਢਾਉਣ ਵਾਲਾ, ਮਾੜੀ ਜਿਹੀ ਨਹੁੰ ਦੀ ਤਕਲੀਫ ਮੰਨਦੀ ਆ ਮਾੜੀ।
ਠੀਕ ਆ। ਦੋਨੇ ਪਾਸੇ ਬਹਿ ਕੇ ਚਵਾਈ ਕਰ ਲਾ ਹਨਾ।
ਮੈਂ ਕਹਿੰਦਾ ਯਾਰ ਜਿੰਨੀ ਨਿੱਕੀ ਆ ਉਹਨੂੰ ਹੀ ਗਾਉਣਾ ਗਾਂ 'ਚ,
ਉਹਨੀ ਤੇ। ਹੂੰ।
ਉਹਨੂੰ ਹੀ ਗਾਉਣਾ।
ਸਹੀ ਗੱਲ ਆ।
ਦੇ ਦਾ ਤਾਂ ਥੱਲੇ ਦਿਖਾ ਹੁਣ ਤੂੰ ਗਾਂ ਫਸੀ ਦੇ।
ਹੂੰ, ਥਣ ਦਿਖਾਉਂਦੇ ਆ ਪਸਮਾ ਕਰਕੇ।
ਹਾਂ ਦੇਖ ਲੈ
ਲੈ ਦਿਖਾਉਂਦੇ ਇੱਕ ਮਿੰਟ।
ਕਿਉਂ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਬਈ, ਬਹੁਤ ਸਾਫ ਆ। ਚਲੋ ਬਾਕੀ ਆ ਬਾਲਟੀ ਚੈੱਕ ਕਰ ਲਓ, ਖਾਲੀ ਆ।
ਹੂੰ
ਹਾਂ ਭਾਈ ਕਰ ਦੋ ਸ਼ੁਰੂ ਕੋਈ। ਬਾਲਟੀ ਜਮਾਂ ਖਾਲੀ ਆ, ਬਾਕੀ ਚਵਾਈ ਚੈੱਕ ਕਰਵਾਵਾਂਗੇ।
ਚਵਾਈ ਦਾ ਡੱਟ ਜਾ
ਲੈ ਜਿਵੇਂ ਮਰਜ਼ੀ ਬਹਿ ਜਾ ਹਨਾ।
ਬਾਲਟੀ ਮੋਟੀ ਚਾਦਰ ਦੀ ਰੱਖਣੀ ਪੈਂਦੀ ਆ।
ਹੂੰ, ਲੈ ਚਵਾਈ ਦਿਖਾਉਣਾ, ਬਾਕੀ ਜਿਵੇਂ ਮਰਜ਼ੀ ਕੈਮਰਾ ਲੈ ਕੇ ਤੁਰਿਆ ਫਿਰ ਕੋਈ ਚੱਕਰ ਨਹੀਂ।
ਨਾ ਨਾ ਮਾਂ ਕਹਿੰਦਾ ਜਿਵੇਂ ਮਰਜ਼ੀ ਤੁਰਿਆ ਫਿਰ ਆਪਣੇ ਕੰਨੀ ਝਾਕਣਾ ਹੀ ਨਹੀਂ ਇਹਨੇ।
ਦੇਖੀ ਚੋਣ ਦੇਖ, ਬਾਹਲਾ ਚੰਗਾ ਚੋਣ ਆ ਨਾ, ਮੋਟੀ ਮੋਟੀ ਚਵਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਨਾ ਮੈਂ ਕਹਿੰਦਾ ਚੋਣ ਤਾਂ ਤਾਂ ਮੋਟੀ ਚਾਦਰ ਦੀ ਰੱਖਣੀ ਪੈਂਦੀ ਆ ਬਾਲਟੀ ਡੱਟ ਥੱਲੇ।
ਹੂੰ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਹੈ ਨਾ, ਠੰਡੀ।
ਨਾ ਡੱਟ ਜਿਹਨੇ ਘਰੇ ਦੁੱਧ ਪੀਣੀ ਆ ਹਨਾ, ਬਸ ਬਾਹਰ ਦਾ ਕੋਈ ਅੰਤ ਹੀ ਨਹੀਂ।
ਹੂੰ ਹੂੰ,
ਇਹ ਛੋਟੀ ਗੋਡੀ ਵਾਲੀਆਂ ਗਾਂਆਂ ਨਹੀਂ ਹੁੰਦੀਆਂ ਜਿਹੜੀਆਂ, ਇਹ ਉਹਨਾਂ ਚੋਂ ਆ ਇਹ।
ਸਹੀ ਗੱਲ ਆ। ਉਹਨਾਂ ਚੋਂ ਇਹ ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਜਿਵੇਂ ਮਰਜ਼ੀ ਚੋਈ ਜਾ, ਬੱਚੀ ਮਗਰ ਬਹੁਤ ਚੰਗੀ ਆ ਡਾਕਟਰ।
ਹਾਂ, ਬੱਚੀ ਨੇ ਵੀ ਬਾਈ ਐ ਹੁੰਦਾ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਕਿ ਨਹੀਂ।
ਹਾਂ ਬੱਚੀ ਸਾਹੀ ਆ, ਬੱਚੀ ਆ।
ਹੂੰ, ਬਾਕੀ ਬਰੀਡ ਇੱਕ ਨੰਬਰ ਆ ਯਾਰ ਹਨਾ।
ਹਾਂ ਹਾਂ ਹੋਰ ਕੁਝੇ ਪਰ ਬਸ ਕੱਲੀ ਨਿੱਕੀ ਨਿੱਕੀ ਆ, ਨਿਰੇ ਗੋਣੀ ਆ,
ਬਾਕੀ ਦੁੱਧ, ਹੂੰ, ਬਾਕੀ ਹੁਣ ਦੁੱਧ ਤਿਆਰ ਆ ਕਿ ਨਹੀਂ ਬਾਈ, ਜਾਣ ਸਾਰ ਚੋਈ ਲੈਣੀ ਆ।
ਤਿਆਰ ਆ ਜਮਾ ਚੋ ਕੇ ਦੇਵਾਂਗੇ
ਸਵੇਰੇ ਭਾਵੇਂ ਦੀ ਵੀਡੀਓ ਕਾਲ ਦੇ ਚੋਲੇ ਸਵੇਰੇ ਹਨਾ।
ਜਿਹਨੇ ਡਾਕਟਰ। ਹਾਂ ਹਾਂ ਜੀ ਮਰਜ਼ੀ ਕੋ ਕਰੀ ਜਾਵੇ ਅਗਰ ਆਪਣੇ ਕੋਲੋਂ ਪੰਜ ਦਿਨ ਚੋ ਕੇ ਲੈ ਜੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਇਹਦੀ।
ਹੂੰ, ਠੀਕ ਆ ਬਾਈ। ਲੈ ਬਾਈ ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ, ਠੰਡੀ ਸੀਲ, ਜਿਵੇਂ ਮਰਜ਼ੀ ਚੋਈ ਚੱਲ। ਕਿਆ
ਕੋਈ ਮਰਜ਼ੀ ਕਰੀ ਜਾ ਡਾਕਟਰ, ਜਮਾ ਗਾਂ ਨਹੀਂ ਆਪਣੀ ਹਿੱਲੂਗੀ, ਆਪਣੇ ਕੋਲੇ ਮਾਲ ਇਹ ਜਾਂਦਾ।
ਹੂੰ, ਬਾਹਲੀ ਚੰਗੀ ਚਵਾਈ ਆ ਦੇਖੀ।
ਚੋਣ ਤਾਂ ਦਾ ਡਾਕਟਰ ਲੇਖਾ ਹੀ ਨਹੀਂ ਕੋਈ
ਮੈਂ ਕਹਿੰਦਾ ਹਜੇ ਮੈਂ ਮਿੰਟ ਇੱਕ ਵੀ ਨਹੀਂ ਹੋਇਆ ਚਵਾਈ ਕਰਦੇ ਨੂੰ।
ਨਾ।
ਲੈ ਨਿਬੜਦੀ ਦੇਖ ਚਵਾਈ,
ਅੱਧੀ ਮਾਰੀ ਬਾਲਟੀ ਕੱਢ ਕੇ
ਕਿਆ ਬਾਤ ਆ। ਲੈ ਇਧਰੋਂ ਚੈੱਕ ਕਰਵਾਉਣੇ,
ਨਾ ਲੈ ਠੀਕ ਆ।
ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਕਿ ਨਹੀਂ।
ਚਵਾਈ ਦਾ ਬਾਹਲੀ ਚੰਗੀ ਆ ਡਾਕਟਰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਡਾਕਟਰ ਜਿਹਨੇ ਪੈਸੇ ਥੋੜੇ ਲਾਉਣੇ ਆ ਹਨਾ, ਬਸ ਜਮਾ ਸਿਉਣਾ ਵਗ ਜਾਣਾ ਘਰੇ ਜਿਹਦੇ ਵਗ ਗਈ,
ਹੂੰ ਹੂੰ
ਨਾ ਗਰਮੀ ਮੰਨੇ ਨਾ ਬਾਹਲੇ ਪੱਠਿਆਂ ਦਾ ਖਾਓ ਆ।
ਹੂੰ ਹੂੰ, ਥੋੜੇ ਪੱਠੇ ਨਾਲ ਰੱਜਣ ਵਾਲੀ।
ਹਾਂ ਥੋੜੇ ਪੱਠੇ ਖਾ ਲੂ
ਹੂੰ, ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ, ਨਿਬੜਦੀ ਆ ਚਵਾਈ ਦਾ ਫੁੱਲ। ਲੈ ਜੀ ਲੱਗਦਾ ਚਵਾਈ ਕਰਦੇ ਦਾ ਤਾਂ।
ਜੀ ਜਮਾ ਜੀ।
ਬਾਕੀ ਫੈਟ ਵੀ ਇਹਦੀ ਚੰਗੀ ਆਉਂਦੀ ਹੋ।
ਛੇ ਆਉਂਦੀ ਆ ਡਾਕਟਰ।
ਠੀਕ ਆ।
ਹਾਂ,
ਹੂੰ
ਛੇ ਫੈਟ ਪੂਰੀ ਖੁੱਲੀ ਆ।
ਹੂੰ ਬਾਕੀ ਮੁੱਲ ਵੀ ਜਾਇਜ਼ ਆ।
ਹਾਂ, ਮੁੱਲ ਇੰਨੇ ਦੇ ਡਾਕਟਰ ਫੰਡਰਾਂ ਵਿਕੀ ਜਾਂਦੀਆਂ।
ਬੱਚਾ ਬੱਚਾ ਵੀ ਮਗਰ ਵੱਛੀ ਆ ਕਿ ਨਹੀਂ?
ਹਾਂ,
ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਇੰਨੇ ਨੇ ਡਾਕਟਰ ਫੰਡਰਾਂ ਵਿਕੀ ਜਾਂਦੀਆਂ ਗਾਂਆਂ ਹੁਣ ਯਾਰ। ਕੋਈ ਪਾਲਦਾ ਦਾ ਪਸ਼ੂ ਹੈ ਨਹੀਂ, ਸਾਨੂੰ ਮਸਾਂ ਮਿਲਦੀਆਂ।
ਹੂੰ ਸਹੀ ਗੱਲ ਆ ਬਈ।
ਅਰੇ ਘਰੂ ਬੰਦਾ ਕਿੱਥੋਂ ਭਾਲ ਲੂ ਜਿਹਨੇ ਇੱਕ ਦਿਨ ਲੈਣੀ ਆ।
ਹੂੰ ਬਾਹਲਾ ਚੰਗਾ ਚੋਣ ਆ ਯਾਰ।
ਚੋਣ ਜਾਣ ਦੇ ਬੰਬ ਕੱਢੇ ਪਏ ਡਾਕਟਰ।
ਹੂੰ ਉਹ ਬਾਲਟੀ ਵੀ ਵੱਡੀ ਆ, ਛੋਟੀ ਨਹੀਂ ਹੈਗੀ ਕਿ ਨਹੀਂ?
ਬਾਹਰ ਦੀ ਨਹਾਉਣ ਵਾਲੀ ਰੱਖਣੀ ਪੈਂਦੀ ਆ ਸਾਨੂੰ ਤਾਂ ਡਾਕਟਰ।
ਹੂੰ
ਜਿਹੜੀ ਆਪਾਂ ਗਾਂ ਦੀ ਚੁਆਈ ਕਰਨੀ ਆ, ਆਪਣੇ ਕੋਲ ਉਹ ਕੰਮ ਨਹੀਂ
ਠੀਕ ਹੈ।
ਵੀ ਤੇ ਮਾੜੇ ਮੋਟੇ ਜਿਹੇ ਚੋ ਕੇ ਜੇ ਧਾਰਾਂ ਮਾਰ ਕੇ ਦਿਖਾ ਦੇਣੀਆਂ ਹਨਾ।
ਹੂੰ
ਆਪਾਂ ਤਾਂ ਪੜਾਕਿਆਂ ਨੇ ਉਹ ਕਰਨੀ ਆ ਪੈ ਬੰਦ ਗੱਲ।
ਸਹੀ ਹੈ।
ਨਹੀਂ ਡਾਕਟਰ ਬੇਈਮਾਨੀ ਕਰਨੀ, ਉਹੀ ਲੋਕ ਕਹੀ ਜਾਣ ਤਾਂ ਕਹੀ ਜਾਣ ਯਾਰ।
ਹੂੰ
ਆਪਾਂ ਅੱਜ ਤੱਕ ਗਾਂ 'ਚ ਬੇਈਮਾਨੀ ਕਰਕੇ ਨਹੀਂ ਵੇਚੀ।
ਠੀਕ ਆ ਬਾਈ।
ਆਪਾਂ ਇਹ ਨਹੀਂ ਦੇਖਣਾ ਵੀ ਥਣ ਵੱਧ ਘੱਟ ਆ ਹਨਾ, ਵੀ ਬੰਦੇ ਨੂੰ ਉਵੇਂ ਲਿਜਾਣੀ ਆ ਵੀ ਉਵੇਂ ਭੇਜ ਦਿਓ ਨਾ।
ਹੂੰ ਹੂੰ
ਇਹ ਬੇਈਮਾਨੀ ਨਾਲ ਤਾਂ ਗਾਂ ਵੇਚਣ ਨੂੰ ਨਹੀਂ ਜ਼ਿੰਦਗੀ 'ਚ।
ਠੀਕ ਹੈ ਬਾਈ।
ਨਹੀਂ ਇਹ ਕੰਮ ਕਰਨਾ ਚੱਡਾ ਦਾ ਡਾਕਟਰ ਤੈਨੂੰ ਐ ਲੱਗੂ ਵੀ ਹੈ ਹੀ ਨਹੀਂ ਨਾ।
ਹੂੰ ਜਮਾ ਝਾੜ ਜੂ ਹਨਾ।
ਹੂੰ ਨਾ ਚੱਡਾ ਤਾਂ ਤੈਨੂੰ ਐ ਲੱਗਦਾ ਵੀ ਹੈ ਹੀ ਨਹੀਂ ਲਾ।
ਹੂੰ ਲੈ ਜਮਾ ਝਾੜ ਗਈ।
ਹੈਂ, ਜਮਾ ਗਾਈ ਉਹ ਕੰਮ ਦੀ ਡਾਕਟਰ ਜਿਹੜੀ ਲੇਵਾ ਝਾੜਦੀ ਆ।
ਹੂੰ ਲੈ ਸਿਰੇ ਲਾਤੀ ਬਾਲਟੀ ਕਿ ਨਹੀਂ?
ਡਾਕਟਰ ਤਾਂ ਹਲੇ ਆਈ ਆਪਣੇ ਕੋਲੇ ਕੱਲ ਆ।
ਹੂੰ
ਇਹਦਾ ਇਹ ਗਾਂ ਕਿਸੇ ਫਰਕ ਵਾਲੇ ਬੰਦੇ ਕੋਲੇ ਵਗ ਗਈ ਨਾ, ਇਹਦਾ ਵੀਹ ਕਿਲੋ ਦੁੱਧ ਬੱਸੀ ਨੇ ਖੁੱਲਾ ਦੇਣਾ।
ਹੂੰ ਹੂੰ
ਵੀਹ ਕਿਲੋ ਦਾ ਨੇ ਪੋਲੇ ਜਿਹੇ ਹੱਥ ਨਾਲ ਦੇਈ ਜਾਣਾ।
ਠੀਕ ਹੈ ਬਾਈ। ਲੈ ਇੱਕ ਨੰਬਰ ਚਵਾਈ ਆ ਬਈ, ਜਮਾ ਚਵਾਈ ਓਕੇ ਹੋ ਗਈ। ਠੰਡੀ ਸੀਲ ਆ, ਤੁਹਾਡੇ ਸਾਹਮਣੇ ਚਵਾਈ ਹੋ।
ਸੀਲ ਦਾ ਤਾਂ ਡਾਕਟਰ ਕੋਈ ਅੰਤ ਨਹੀਂ ਗਾਂ ਦਾ।
ਹੂੰ ਲੈ ਬਾਈ ਬਾਲਟੀ ਫੁੱਲ ਕਰਤੀ।
ਨਾ ਨਾ ਆਪਾਂ ਸੋਲਾਂ ਕਿਲੋ ਦੁੱਧ ਆਖਿਆ, ਪੂਰਾ ਵੱਧ ਹੀ ਹੋਊਗਾ।
ਹਾਂ ਸਹੀ ਗੱਲ ਆ, ਘੱਟ ਨਹੀਂ ਹੋਣਾ ਕਿ ਨਹੀਂ?
ਹੈਂ, ਹਾਂ, ਪੂਰਾ ਘੱਟ ਨਹੀਂ ਹੋਊ, ਪੂਰਾ ਵੱਧ ਹੋਊਗਾ।
ਹੂੰ ਵੱਧ ਹੀ ਹੋਊਗਾ, ਸਹੀ ਗੱਲ।
ਆਪਾਂ ਕੱਚੇ ਕੰਮ ਨਹੀਂ ਡਾਕਟਰ ਕਰਕੇ ਦੇਣੀ ਗਾ।
ਹੂੰ ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।